ਲੈ ਇੱਕ ਹੋਰ ਤੁਹਾਨੂੰ ਗੱਲ ਸੁਣਾਉਂਦਾ। ਇੱਕ ਬੀਬੀ ਨੂੰ ਮਹਾਰਾਜ ਨੇ, ਵੱਡੇ ਮਹਾਰਾਜ ਨੇ ਮੂਲ ਮੰਤਰ ਦਿੱਤਾ। ਭੋਲੇ ਦੀ ਗੱਲ ਸੁਣਾਉਣ ਲੱਗਾ ਵੀ ਜਿਹੜੇ ਭੋਲੇ ਬੰਦੇ ਕਿੱਦਾਂ ਰੱਬ ਮਿਲਦਾ। ਮੂਲ ਮੰਤਰ ਹੈ, ਜਦੋਂ ਉਹ ਜਪਦੀ ਸੀ, ਜਦੋਂ ਆਣਾ ਨਾਨਕ ਹੋਸੀ ਭੀ ਸੱਚ, ਉਹਨੇ ਕਹਿਣਾ ਧੰਨ ਗੁਰੂ ਨਾਨਕ। ਮਹਾਰਾਜ ਨੇ ਨੀ ਉਹਨੂੰ ਕਿਹਾ ਵੀ ਤੂੰ ਨਾਲ ਲਾ, ਉਹ ਆਪਣੇ ਵੱਲੋਂ ਕਹਿੰਦੀ ਧੰਨ ਗੁਰੂ ਨਾਨਕ। ਫੇਰ ਮੂਲ ਮੰਤਰ ਕਰਨਾ, ਫਿਰ ਉਹਨੇ ਕਹਿਣਾ ਪਿਆਰ ਨਾਲ ਧੰਨ ਗੁਰੂ ਨਾਨਕ। ਹਫ਼ਤੇ ਦੇ ਵਿੱਚ ਉਹਨੂੰ ਦਰਸ਼ਨ ਹੋਣ ਲੱਗੇ ਬਾਬਾ ਨਾਨਕ ਜੀ। ਉਹਨੇ ਮਹਾਰਾਜ ਨੂੰ ਕਿਹਾ, ਕਹਿੰਦੀ ਮੈਨੂੰ ਮਹਾਰਾਜ ਕਹਿੰਦੇ ਇੰਨੀ ਛੇਤੀ? ਕਹਿੰਦੀ ਮਹਾਰਾਜ ਮੈਨੂੰ ਦਰਸ਼ਨ ਹੁੰਦੇ ਨੇ। ਮਹਾਰਾਜ ਕਹਿੰਦੇ ਕਿੱਦਾਂ ਦਾ ਰੂਪ ਹੈ? ਉਹਨੇ ਸਾਰਾ ਦੱਸਿਆ। ਮਹਾਰਾਜ ਕਹਿੰਦੇ ਹਾਂ ਠੀਕ ਹੈ। ਜਿਹਨੇ ਰੱਬ ਦੇਖਿਆ ਉਹੀ ਦਿਖਾ ਸਕਦਾ। ਤਿਨ ਦੇਖਿਆ ਜਿਸ ਆਪ ਦਿਖਾਏ, ਨਾਨਕ ਤੇ ਜਨ ਸੋਝੀ ਪਾਏ। ਜਿਹਨੇ ਰੱਬ ਦੇਖਿਆ ਨਹੀਂ, ਉਹ ਦੱਸ ਨਹੀਂ ਸਕਦਾ ਰੱਬ ਹੈ ਕਿੱਦਾਂ। ਮਹਾਰਾਜ ਕਹਿੰਦੇ, ਮੂਲ ਮੰਤਰ ਸੁਣਾ, ਕਿੱਦਾਂ ਕਰਦੇ? ਮੂਲ ਮੰਤਰ ਸੁਣਾ ਕੇ ਕਹਿੰਦੀ ਧੰਨ ਗੁਰੂ ਨਾਨਕ। ਮਹਾਰਾਜ ਕਹਿੰਦੇ ਇਹੀ ਜੁਗਤੀ ਹੈ ਜਿਹਦੇ ਨਾਲ ਰੱਬ ਦੇਖਿਆ। ਮਹਾਰਾਜ ਕਹਿੰਦੇ ਠੀਕ ਹੈ, ਧੰਨ ਗੁਰੂ ਨਾਨਕ ਨਾ ਹਰ ਵਾਰੀ ਕਿਹਾ ਕਰ। ਮਹਾਰਾਜ ਨੇ।